ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸੰਦੀਪ ਇੰਗਲੈਂਡ ਵਾਲਾ। ਤੇ ਸਤੰਬਰ ਇਨਟੇਕ ਦੇ ਵਿੱਚ ਗੋਪੀ ਭਾਜੀ ਸਾਨੂੰ ਮਿਲੇ ਸੀਗੇ, ਜਦੋਂ ਕਿ ਆਪਣੇ 400 ਪਲੱਸ ਵੀਜ਼ੇ ਆਏ ਸੀਗੇ ਕੋਟਕਪੂਰੇ।
ਹਾਂਜੀ ਬਾਈ, ਗਏ ਸੀ।
ਤੇ ਅੱਜ ਆਪਣੇ 800 ਵੀਜ਼ੇ ਆਏ ਨੇ ਤੇ ਤੁਸੀਂ ਸਾਡੇ ਕੋਲ ਮੋਹਾਲੀ ਆਏ ਹੋ ਹਨਾ, ਹੈੱਡ ਆਫਿਸ ਤੇ ਨਾਲ ਸੀਨੀਅਰ ਵੀਜ਼ਾ ਆਫੀਸਰ ਅਮਰਜੀਤ ਜੀ, ਜਿਨ੍ਹਾਂ ਕੋਲ 18 ਸਾਲ ਦਾ ਤਜਰਬਾ ਤੇ 20,000 ਤੋਂ ਵੱਧ ਹੁਣ ਤੱਕ ਸਟੂਡੈਂਟਾਂ ਨੂੰ ਆਸਟ੍ਰੇਲੀਆ, ਯੂਕੇ ਤੇ ਕੈਨੇਡਾ ਪਹੁੰਚ ਚੁੱਕੇ ਨੇ, ਉਹ ਆਪਣੇ ਨਾਲ ਨੇ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਸੀਵਰਡ ਇਮੀਗ੍ਰੇਸ਼ਨ ਕੰਪਨੀ ਸਾਰੇ ਪੈਸੇ ਲੈਂਦੀ ਹੈ ਵੀਜ਼ਾ ਲੱਗਣ ਤੋਂ ਬਾਅਦ। ਤੇ ਜੇ ਤੁਹਾਡਾ ਵੀ ਇਹ ਸੁਪਨਾ ਤੇ ਸਾਡੇ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਜੇ ਤੁਹਾਡਾ ਕਿਤੋਂ ਵੀ ਰਿਫਿਊਜ਼ ਹੋ ਗਿਆ ਜਾਂ ਤੁਹਾਡਾ ਕੋਈ ਵੀ ਖੱਜਲ ਖੁਆਰੀ ਆ, ਤਾਂ ਤੁਹਾਡਾ ਸਹੀ ਰਸਤਾ ਹੋਊਗਾ ਸਾਡੇ ਦਫ਼ਤਰ ਦਾ ਐਡਰੈਸ। ਤੇ ਛੇਤੀ ਛੇਤੀ ਆਪਾਂ ਕਰਾਂਗੇ ਯੂਕੇ ਤੇ ਆਸਟ੍ਰੇਲੀਆ ਨੂੰ ਫਲਾਈ। ਤੇ ਦੋ ਬੋਲ ਤੁਸੀਂ ਬੋਲੋ ਤੇ ਦੋ ਬੋਲ ਅਮਰਜੀਤ ਜੀ ਬੋਲਣਗੇ।
ਬਾਈ, ਕਿਸੇ ਵੀ ਜਿਹੜੇ ਮੁੰਡੇ ਕੁੜੀ ਨੇ ਵੀਜ਼ਾ ਲਵਾਉਣਾ ਸਟੱਡੀ ਤੇ ਬਾਈ, ਗਲਤ ਚੱਕਰਾਂ 'ਚ ਨਾ ਪਾਓ। ਆਪਣਾ ਜਿਹੜਾ ਵੀਡੀਓ ਪਾਉਣ ਦਾ ਮਕਸਦ ਆ ਨਾ, ਇਹੀ ਆ ਬਾਈ, ਤੁਹਾਡਾ ਭਲਾ ਹੋ ਜੇ, ਤੁਸੀਂ ਠੱਗੀ ਦਾ ਸ਼ਿਕਾਰ ਨਾ ਹੋ, ਕਿਉਂਕਿ ਪੰਜਾਬ ਦੇ ਵਿੱਚ ਠੱਗੀ ਅਕਸਰ ਅਕਲ ਦੀ ਨਕਲ ਹੁੰਦੀ ਆ। ਸੋ ਨਕਲ ਤੋਂ ਬਚੋ, ਅਕਲ ਵਾਲੇ ਬੰਦਿਆਂ ਕੋਲੇ ਆਓ ਤੇ ਘਾਟਾ ਨਾ ਖਾਓ ਤੇ ਸਿੱਧਾ ਯੂਕੇ ਜਾਓ।
ਅਮਰਜੀਤ ਜੀ, ਦੋ।
ਬਈ ਜੀ ਦੇਖੋ, ਹਰੇਕ ਬੰਦਾ ਮੰਜ਼ਿਲ ਜਿਹੜਾ ਉਹ ਪਾਣਾ ਚਾਹੁੰਦਾ ਹੈ। ਪਰ ਕੁਝ ਇੱਕ ਬੰਦੇ ਜਿਹੜੇ ਉਹ ਸਹੀ ਰਸਤੇ ਦੇ ਉੱਪਰ ਤੁਰਦੇ ਆ, ਬਹੁਤੇ ਬੰਦੇ ਗਲਤ ਰਸਤੇ ਤੇ ਤੁਰਦੇ ਆ। ਸੋ ਜੇਕਰ ਤੁਹਾਡੀ ਮੰਜ਼ਿਲ ਹੈ ਕਿ ਕਿਸੇ ਓਵਰਸੀਜ਼ ਕੰਟਰੀ ਦੇ ਵਿੱਚ ਜਾ ਕੇ ਸਟੱਡੀ ਕਰਨੀ ਹੈ, ਜਿਵੇਂ ਕਿ ਯੂਕੇ, ਆਸਟ੍ਰੇਲੀਆ ਜਾਂ ਫਿਰ ਕੈਨੇਡਾ, ਤਾਂ ਇੱਕੋ ਹੀ ਨਾਮ ਸੀਬਰਡ ਐਜੂਕੇਸ਼ਨ, ਕਿਉਂਕਿ ਸਾਡੇ ਕੋਲ 18 ਸਾਲ ਤੋਂ ਵੀ ਵੱਧ ਦਾ ਤਜਰਬਾ ਹੈ ਤੇ ਤੁਹਾਡੇ ਵਰਗੇ 20,000 ਤੋਂ ਵੱਧ ਵਿਦਿਆਰਥੀਆਂ ਨੂੰ ਅਸੀਂ ਵਿਦੇਸ਼ ਭੇਜ ਚੁੱਕੇ ਹਾਂ। ਅੱਜ ਜਨਵਰੀ ਇਨਟੇਕ ਦੇ 800 ਤੋਂ ਵੀ ਵੱਧ ਵਿਦਿਆਰਥੀਆਂ ਨੇ ਆਪਣੇ ਵੀਜ਼ੇ ਹਾਸਲ ਕੀਤੇ ਆ। ਗੋਪੀ ਬਾਈ ਨੇ ਵੀ ਦੇਖਿਆ, 120 ਬੱਚਿਆਂ ਦੀ ਅੱਜ ਫਲਾਈਟ
ਬਾਕੀ ਬਾਈ ਹਕੀਕਤ ਹੀ ਆ, ਆਹ ਹਕੀਕਤ ਆ, ਕਾਊਂਟਰ ਦੇ ਉੱਤੇ ਪਾਸਪੋਰਟ ਰੱਖਣ ਨੂੰ ਜਗ੍ਹਾ ਹੈ ਨਹੀਂ, ਇੰਨੇ ਪਾਸਪੋਰਟ ਆ। ਤੇ ਬਾਈ ਜਿਵੇਂ ਕਿਸੇ ਲਾਇਬ੍ਰੇਰੀ 'ਚ ਬੁੱਕਾਂ ਨਹੀਂ ਪਈਆਂ ਹੁੰਦੀਆਂ, ਐਂ ਭਰੇ ਪਏ ਆ ਕਾਊਂਟਰ। ਤੇ ਸ਼ੇਅਰ ਕਰਨਾ ਵੀਡੀਓ ਬਾਈ ਤੁਹਾਡੀ ਜ਼ਿੰਮੇਵਾਰੀ ਆ ਤੇ ਸਹੀ ਬੰਦਿਆਂ ਦੀ ਜ਼ਿੰਮੇਵਾਰੀ ਮੈਂ ਲੈਣਾ ਤੁਹਾਡੇ ਨਾਲ। ਕੋਈ ਇਹਨਾਂ ਨੇ ਠੱਗੀ ਧੋਖਾ ਨਹੀਂ ਕਰਨਾ, ਆਪਾਂ ਬੈਠੇ ਆ ਯਾਰ ਇਹ ਕੰਮ 'ਚ ਤੁਹਾਡੇ ਨਾਲ।
ਮੈਂ ਦੱਸ ਦੇਣਾ ਚਾਹੁੰਦਾ ਵੀ ਜਦੋਂ ਦਾ ਮੈਂ ਸੀਵਰਡ ਨਾਲ ਕੰਮ ਕਰਨ ਲੱਗਿਆ ਤੇ ਪੰਜ ਵਾਰੀ ਮੈਂ ਵੀ ਯੂਕੇ ਜਾ ਚੁੱਕਿਆ ਇਹਨਾਂ ਦੀ ਕਿਰਪਾ ਦੇ ਨਾਲ, ਤੇ ਬਾਈ ਉਹਨਾਂ ਨੇ ਮੇਰਾ ਵੀਜ਼ਾ ਲਵਾਇਆ ਤੇ ਮੈਨੂੰ ਘੁਮਾਇਆ। ਤੇ ਹੁਣ ਸਾਡੀ ਆਪਣੀ ਯੂਨੀਵਰਸਿਟੀ ਆ ਯੂਕੇ ਦੇ ਵਿੱਚ, ਜਿਹਦੇ ਵਿੱਚ ਵੀਜ਼ੇ ਲੈਣੇ ਹੋਰ ਵੀ ਸੌਖੇ ਹੋਣਗੇ। ਤੇ ਥੋੜੀ ਮੋਟੀ ਮੈਨੂੰ ਵੀ ਜਾਣਕਾਰੀ ਹੈਗੀ, ਮੇਰੇ ਤੋਂ ਵੀ ਪੁੱਛ ਸਕਦੇ ਹੋ। ਬਾਕੀ ਮੈਂ ਬਾਈ ਤੋਂ ਪੁੱਛ ਕੇ ਤੁਹਾਨੂੰ ਸਾਰੀ ਪ੍ਰੋਫਾਈਲ ਦਾ ਦੱਸ ਦਿੰਦਾ ਹੁੰਦਾ। ਜੇ ਤੁਸੀਂ ਕੋਈ ਵੀ ਸੰਪਰਕ ਕਰਨਾ ਤਾਂ ਮੈਨੂੰ ਮੈਸੇਜ ਕਰ ਸਕਦੇ ਹੋ।
ਤੇ ਬਾਈ ਇੱਕ ਤੁਹਾਨੂੰ ਹੋਰ ਗੱਲ ਦੱਸਾਂ ਬਈ, ਤੁਹਾਡਾ ਭਰਾ ਜਮਾਂ ਆਮ ਇੱਕ ਜ਼ਿਮੀਂਦਾਰ ਆ ਤੇ ਘਰੇ ਉਹੀ ਆਪਣਾ ਜਿਹੜਾ ਪਸ਼ੂਆਂ ਦਾ ਜਾਂ ਖੇਤੀ ਦਾ ਸ਼ੌਂਕ ਆ। ਤੇ ਪਰ ਬਈ ਅੱਜ ਅਮਰਜੀਤ ਬਾਈ ਨੇ ਮੈਨੂੰ ਵੀ ਕਹਿਤਾ, ਕਹਿੰਦਾ ਪਾਸਪੋਰਟ ਬਣਾ ਲਾ ਭਾਵੇਂ 10 ਦਿਨ, ਕੇਰਾਂ ਯੂਕੇ ਜਾ ਆਈਂ, ਕੇਰਾਂ ਤੈਨੂੰ ਜੱਟਾ ਬਾਹਰਲਾ ਮੁਲਕ ਵਿਖਾਵਾਂਗੇ। ਤੇ ਬਾਈ ਬਾਈਆਂ ਨੇ ਇਹਨਾਂ ਨੇ ਨਾ ਜਮਾਂ ਜਿਹੜੇ ਜ਼ੀਰੋ ਲੈਵਲ ਦੇ ਬੰਦੇ ਆ, ਉਹਨਾਂ ਨੂੰ ਅੱਜ ਕਰੋੜਾਂ ਰੁਪਈਆਂ ਦੇ ਮਾਲਕ ਬਣਾਤਾ ਉੱਥੇ ਯੂਕੇ ਦੇ ਵਿੱਚ ਜਾ ਕੇ। ਸੋ ਬਾਈ ਬਹੁਤ ਵਧੀਆ ਕੰਮ ਆ ਬਾਈਆਂ ਦਾ, 18 ਸਾਲ ਦਾ ਐਕਸਪੀਰੀਅੰਸ ਆ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਮਿੱਤਰੋ।